ਕੈਬਨਿਟ ਦੇ ਅੰਦਰ ਵੱਡੇ ਵੱਡੇ ਫੈਸਲੇ ਜਿਨ੍ਹਾਂ ਦੇ ਨਾਲ ਮੈ ਸੋਚਦਾ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਵੱਡਾ ਫਾਇਦਾ ਹੋਣਾਗਾ ਵੱਡੇ ਪੱਧਰ ਤੇ ਸੁਧਾਰ ਹੋਣਾਗਾ ਉਹ ਫੈਸਲੇ ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਣ ਜੀ ਦੀ ਅਗਵਾਈ ਚ ਪੰਜਾਬ ਚ ਅਜ ਲੈ ਗਏ ਲਗਭਗ 3800 3842 3842 ਸਥਾਈ ਅਸਾਮੀਆਂ ਜਿਹੜੀਆਂ ਕਿ ਪੰਜਾਬ ਦੀਆਂ ਅਦਾਲਤਾਂ ਦੇ ਵਿੱਚ ਪੰਜਾਬ ਦੀਆਂ ਕੋਰਟਸ ਦੇ ਅੰਦਰ ਲਗਭਗ 20 ਸਾਲ ਤੋਂ ਲਗਭਗ 20 ਸਾਲ ਤੋਂ ਟੈਂਪਰੇਰੀ ਬੇਸ ਦੇ ਉੱਤੇ ਸਾਲ ਦਰ ਸਾਲ ਉਹਨਾਂ ਨੂੰ ਵਾਅਦਾ ਮਿਲਦਾ ਸੀਗਾ 3842 ਪੋਸਟਾਂ ਉਹਨਾਂ 3842 ਪੋਸਟਾਂ ਜਿਹੜਾ ਹੈਗਾ ਅੱਜ ਪਰਮਾਨੈਂਟ ਤੌਰ ਤੇ ਉੱਤੇ ਬਣਾਇਆ ਗਿਆ ਗਿਆ ਤਾਂ ਕਿ ਸਾਡੇ ਮੁਲਾਜ਼ਮ ਖੱਜਲ ਖਵਾਰ ਨਾ ਹੋਣ ਔਰੋ 3842 ਪੋਸਟਾਂ ਨੂੰ ਅੱਜ ਕੈਬਨਿਟ ਵੱਲੋਂ ਮਨਜ਼ੂਰੀ ਦਿੱਤੀ ਗਈ ਆ ਕਿ 3842 ਪੋਸਟਾਂ ਜਿਹੜੀਆਂ ਨੇਗੀਆਂ ਉਹ ਪਰਮਾਨੈਂਟ ਹੋਣ ਗਿਆ ਔਰ ਸਾਡੇ ਕਿਸੇ ਵੀ ਮੁਲਾਜ਼ਮ ਨੂੰ ਜਿਹੜਾ ਹੈਗਾ ਸਾਲ ਬਾਸ ਸਾਲ ਤੋਂ ਬਾਅਦ ਜਿਹੜਾ ਹੈਗਾ ਉਹ ਐਕਸਟੈਂਸ਼ਨ ਲੈਣ ਦੇ ਚੱਕਰ ਨਹੀਂ ਕੱਢਣੇ ਪੈਣਗੇ ਇਸੇ ਤਰ੍ਹਾਂ ਪੰਜਾਬ ਦੇ ਅੰਦਰ ਮੈਡੀਕਲ ਸਹੂਲਤਾਂ ਚ ਡਾਕਟਰਾਂ ਦੀਆਂ 1300 ਸਾਮੀਆਂ ਦੀ ਰਚਨਾ ਕੀਤੀ ਗਈ ਹੈ। ਪੰਜਾਬ ਦੇ ਅੰਦਰ ਸਿਹਤ ਸਹੂਲਤਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਜੋ ਮਿਸ਼ਨ ਸਾਡੀ ਪਾਰਟੀ ਦਾਗਾ ਜੋ ਸਾਡੀ ਗਰੰਟੀ ਸੀਗੀ ਕਿ ਪੰਜਾਬ ਦੇ ਅੰਦਰ ਅਸੀਂ ਚੰਗੀਆਂ ਸਿਹਤ ਸਹੂਲਤਾਂ ਦੇਵਾਂਗੇ ਦੇਵਾਂਗੇ ਮੈਂ ਸਮਝਦਾ ਉਹ ਡਾਕਟਰਾਂ ਤੋਂ ਬਿਨਾਂ ਅਧੂਰੀਆਂ ਹੁੰਦੀਆਂ ਰਹੀਆਂ ਜੇਕਰ ਹਸਪਤਾਲਾਂ 'ਚ ਡਾਕਟਰ ਨਹੀਂ ਹੋਣਗੇ ਤਾਂ ਸਹੂਲਤਾਂ ਲੋਕਾਂ ਤੱਕ ਨਹੀਂ ਪਹੁੰਚ ਸਕਣੀਆਂ। ਔਰ ਅੱਜ ਕੈਬਨਟ ਦੇ ਅੰਦਰ ਫੈਸਲਾ ਹੋਇਆ ਕਿ ਲਗਭਗ 1300 ਸਾਮੀਆਂ ਅਸੀਂ ਡਾਕਟਰਾਂ ਦੀਆਂ ਭਰਤੀਆਂ ਰਹੀਆਂ ਜਿਦੇ ਵਿੱਚ ਉਹ ਡਾਕਟਰ ਸਾਡੇ ਹਸਪੀਟਲਾਂ 'ਚ ਹੋਣਗੇ, ਉਹ ਡਾਕਟਰ ਸਾਡੇ ਬਹਾਲਾ ਕਲੀਨਿਕਾਂ 'ਚ ਹੋਣਗੇ, ਉਹ ਡਾਕਟਰ ਸਾਡੇ ਪ੍ਰਾਇਮਰੀ ਹੈਲਥ ਸੈਕਟਰਾਂ 'ਚ ਸੈਂਟਰਾਂ ਦੇ ਵਿੱਚ ਹੋਣਗੇ ਔਰ ਫੇਜ਼ ਵਾਈਜ਼ ਉਹਨਾਂ ਦੀ ਜਿਹੜੀ ਆ ਅਸੀਂ ਭਰਤੀ ਨੂੰ ਪ੍ਰਵਾਨਗੀ ਦਿੱਤੀ ਆ ਕਿ 1300 ਸਾਮੀਆਂ ਦੇ ਵਿੱਚੋਂ ਪਹਿਲਾਂ 400 ਸਾਮੀਆਂ ਪਹਿਲੇ ਗੇੜ ਵਿੱਚ ਜਿਹੜੀਆਂ ਭਰੀਆਂ ਜਾਣਗੀਆਂ ਪ੍ਰਕਿਰਿਆ ਜਿਹੜੀ ਆ ਉਹ ਕੰਟੀਨਿਊ ਜਾਰੀ ਰਹੂਗੀ ਤਾਂ ਕਿ ਕਿਤੇ ਵੀ ਜੜੀਆਂ ਡਾਕਟਰਾਂ ਦੀ ਘਾਟ ਨਾ ਰਹੇ ਇਹ ਬੜੇ ਲੰਬੇ ਅਰਸੇ ਦੀ ਮੰਗ ਸੀਗੀ ਔਰ ਇਹਦੇ ਨਾਲ ਹੀ ਇਹ ਸਾਰੀਆਂ ਅਸਾਮੀਆਂ ਜਿਹੜੀਆਂ ਲਗੀਆਂ ਬਾਬਾ ਫਰੀਦ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਦੇ ਥਰੂ ਭਰੀਆਂ ਜਾਣਗੀਆਂ ਕਿਉਂਕਿ ਪੀਪੀਐਸਸੀ ਦੇ ਰਾਹੀਂ ਕਾਫੀ ਲੰਬਾ ਇੱਕ ਪ੍ਰੋਸੈਸ ਸੀ ਪੀਪੀਐਸਸੀ ਦੇ ਪ੍ਰੀਵਿਊ ਚੋਂ ਕੱਢ ਕੇ ਇਹ ਸਾਡੇ ਅਸੀਂ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਨੂੰ ਦਿੱਤੀਆਂ ਗਈਆਂ ਤਾਂ ਕਿ ਭਰਤੀ ਦੀ ਪ੍ਰਕਿਰਿਆ ਜਿਹੜੀ ਆ ਉਹ ਜਲਦੀ ਪੂਰੀ ਹੋ ਸਕੇ ਇਸੇ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ ਦੇ ਵਿੱਚ 30 ਬੈੱਡਾਂ ਦਾ ਜਿਹੜਾ ਅਰਬਨ ਕਮਿਊਨਿਟੀ ਹੈਲਥ ਸੈਂਟਰ ਗੁਰਦਾਸਪੁਰ ਆਗਾ ਉਹਦੇ ਵਿੱਚ ਵੀ ਵੱਖ-ਵੱਖ ਕਾਡਰਾਂ ਦੀਆਂ 20 ਅਸਾਮੀਆਂ ਹਸਪਤਾਲ ਦਾ ਬਣ ਗਿਆ ਸੀਗਾ ਪੁਰਾਣੀਆ ਸਰਕਾਰਾਂ ਨੇ ਮਨਜ਼ੂਰੀ ਨਹੀਂ ਦਿੱਤੀ ਸੀਗੀ ਤਾਂ ਕਿ ਉੱਥੇ ਨਾ ਡਾਕਟਰ ਤਾਇਨਾਤ ਹੋ ਸਕਦਾ ਸੀਗਾ ਨਾ ਕੋਈ ਹੋਰ ਅਮਲਾ ਫੈਲਾ ਤਾਇਨਾਤ ਹੋ ਸਕਦਾ ਸੀਗਾ ਸੋ ਅੱਜ 20 ਨਵੀਆਂ ਅਸਾਮੀਆਂ ਨੂੰ ਵੀ ਇਹ ਜਿਹੜੀ ਆ ਅੱਜ ਅਸੀਂ ਪ੍ਰਵਾਨਗੀ ਦਿੱਤੀ ਹੈਗੀ ਇਹ ਮੈਸਮਨ ਇੱਕ ਵੱਡੇ ਫੈਸਲੇ ਜਿਹੜੇ ਹੋਏ ਨੇਗੇ ਸਭ ਤੋਂ ਅਹਿਮ ਫੈਸਲਾ ਮੈਂ ਸਮਝਦਾ ਕਿ ਪੰਜਾਬ ਦੇ ਅੰਦਰ ਦੋ ਸਪੈਸ਼ਲ ਅਦਾਲਤਾਂ ਦਾ ਗਠਨ ਕੀਤਾ ਗਿਆ ਜਿਹੜੀਆਂ ਸਪੈਸ਼ਲ ਅਦਾਲਤਾਂ 'ਚ ਪਾਕਸੋ ਐਕਟ ਦੇ ਦੀਨ ਪਾਕਸੋ ਐਕਟ ਦੇ ਦੀਨ ਦੋ ਅਦਾਲਤਾਂ ਦਾ ਗਠਨ ਤਰਨਤਾਰ ਅਤੇ ਸੰਗਰੂਰ ਕਰਨਤਾਰਨ ਤੇ ਸੰਗਰੂਰ ਦੋ ਸਪੈਸ਼ਲ ਕੋਰਟਾਂ ਦਾ ਗਠਨ ਕੀਤਾ ਗਿਆ ਕਿਉਂਕਿ ਜਿੱਥੇ ਕਿਤੇ ਸਾਡੇ ਬੱਚਿਆਂ ਦੇ ਨਾਲ ਅਪਰਾਧ ਹੁੰਦਾਗਾ ਉਹ ਬੱਚਿਆਂ ਨੂੰ ਜਲਦੀ ਇਨਸਾਫ ਦੇਣ ਦੇ ਮਕਸਦ ਲਈ ਕਿ ਬੱਚਿਆਂ ਨੂੰ ਜਲਦੀ ਇਨਸਾਫ ਮਿਲੇ ਉਹਨਾਂ ਨੂੰ ਲੰਬਾ ਸਮਾਂ ਅਦਾਲਤਾਂ ਦੇ ਚੱਕਰ ਨਾਕ ਘਟਲੇ ਪੈਣ ਖਰਾਸ ਨਾ ਹੋਣਾ ਪਵੇ ਉਹਦੇ ਲਈ ਜਿਹੜੀਆਂ ਸਪੈਸ਼ਲ ਕੋਰਸ ਜਿਵੇਂ ਕਿ ਰੇਪ ਦੇ ਕੇਸ ਜਾਂ ਹੋਰ ਛੋਟੇ ਕੇਸ ਛੇੜਛਾੜ ਦੇ ਕੇਸ ਜਾਂ ਜਿਸ ਤਰ੍ਹਾਂ ਵੀ ਮੈਸਮ ਦਾ ਜਿਹੜਾ ਵੀ ਕ੍ਰਾਈਮ ਅਗੇਂਸਟ ਚਾਈਲਡ ਹੁੰਦਾਗਾ ਜਾਂ ਜਿਹੜਾ ਵੀ ਕ੍ਰਾਈਮ 18 ਸਾਲ ਤੋਂ ਘੱਟ ਦੇ ਬੱਚਿਆਂ ਨਾਲ ਹੁੰਦਾਗਾ ਉਹਨੂੰ ਰੋਕਣ ਦੇ ਲਈ ਉਹਨਾਂ ਦੋਸ਼ੀਆਂ ਨੂੰ ਸਜ਼ਾਵਾ ਦੇਣ ਦੇ ਲਈ ਦੋ ਕੋਰਟਾਂ ਦਾ ਗਠਨ ਜਿਹੜਾ ਸੰਗਰੂਚ ਇੱਕ ਸੰਗਰੂਰ ਤੇ ਦੂਸਰਾ ਤਰਨਤਾਰਨ ਦੋ ਸਾਮੀਆਂ ਦੀ ਰਚਨਾ ਕੀਤੀ ਗਈ ਆ ਇਹਦੇ ਨਾਲ ਹੀ ਲਗਭਗ ਬੀ ਹੋਰ ਅਸਾਮੀਆਂ ਜਿਹੜੀਆਂ ਜਿਹੜੇ ਕਿ ਸਾਡੇ ਉਹਨਾਂ ਕੋਟਾ ਚ ਆਫੀਸਰ ਸਹਾਵਾਰ ਹੋਣਗੇ ਖਾਸ ਕਰਕੇ ਅਮਲਾ ਫੈਲਾਜ ਨੂੰ ਕਹ ਦਈਏ ਉਹਨਾਂ ਦੀ ਵੀ ਜਿਹੜੀ ਅੱਜ ਰਚਨਾ ਕੀਤੀ ਗਈ ਆ ਇਹਦੇ ਨਾਲ ਬਹੁਤ ਵੱਡਾ ਇਕਲਾਬ ਦਾ ਸੰਬੰਧਾ ਹੋਊਗਾ ਔਰ ਇਨਸਾਫ ਕਰਨ ਦੇ ਵਿੱਚ ਜਿਹੜੀ ਕਿ ਤਰ੍ਹਾਂ ਕਿਤੇ ਦੇਰੀ ਹੁੰਦੀ ਸੀਗੀ ਉਹ ਦੇਰੀ ਖਤਮ ਹੋਗੀ ਔਰ ਬਹੁਤ ਜਲਦੀ ਜਿਹੜਾ ਇਨਸਾਫ ਆ ਉਹ ਲੋਕਾਂ ਨੂੰ ਮਿਲੂਗਾ ਇਸ ਤੋਂ ਬਿਨਾ ਪਰ ਇਸ ਤੋਂ ਬਿਨਾ ਇਸ ਤੋਂ ਬਿਨਾ ਇੱਕ ਜਦੋਂ ਸਾਡੇ ਕੌਮਿਕ ਕਨਵੀਨਰ ਅਰਵਿੰਦ ਕੇਜਰੀਬਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਤਾਰਾ ਭਗਵੰਤ ਸਿੰਘ ਮਾਨ ਜੀ ਨੇ ਪਿੱਛੇ ਬਹੁਤ ਸਾਰੀਆਂ ਮੀਟਿੰਗਾਂ ਵਪਾਰ ਮਿਲਣੀਆਂ ਵਪਾਰ ਮਿਲਣੀਆਂ ਪੰਜਾਬ ਦੇ ਵਪਾਰੀਆਂ ਨਾਲ ਚਾਹੇ ਉਹ ਅਮਰਸਰ ਸਾਹਿਬ ਹੋਣ ਚਾਹੇ ਗੁਰਦਾਸਪੁਰ ਹੋਵੇ ਚਾਹੇ ਲੁਧਿਆਣੇ ਹੋਵੇ ਉੱਥੇ ਬਹੁਤ ਸਾਰੀਆਂ ਮਿਲਣੀਆਂ ਜਿਹੜੀਆਂ ਸਾਡੇ ਵਪਾਰੀਆਂ ਨਾਲ ਹੋਈਆਂ ਸੀਗੀਆਂ ਔਰ ਮੋਟੀਆਂ-ਮੋਟੀਆਂ ਦੋ ਮੰਗਾਂ ਜਿਹੜੀਆਂ ਮੈਂ ਸਮਝਦਾ ਉੱਪਰ ਕੇ ਸਾਹਮਣੇ ਆਈਆਂ ਸੀਗੀਆਂ ਉਹਨਾਂ ਮੰਗਾਂ ਦੇ ਤਹਿਤ ਇਹ ਸੀਗਾ ਕਿ ਸਾਡੀਆਂ ਜਿਹੜੀ ਬੀਮਾ ਜਿਹੜੀਆਂ ਅਸ਼ੂਮਨ ਭਾਰਤ ਯੋਜਨਾ ਦੇ ਤਹਿਤ ਜਿਹੜੀ ਬੀਮੇ ਦੀ ਇੱਕ ਲਿਮਿਟ ਸੀਗੀ ਬੀਮੇ ਦੀ ਲਿਮਿਟ ਸੀ ਕਿ 1 ਕਰੋੜ ਤੱਕ ਇੱਕ ਕਰੋੜ ਤੱਕ ਜਿਹੜਾ ਹੈਗਾ ਉਹਦਾ ਲਾਸ ਉਸ ਵਪਾਰੀ ਦਾ ਲਾਸ ਮੁਕਤ ਹੋਣਾ ਸੀਗਾ ਪਰ ਲੇਕਿਨ ਉਹਨਾਂ ਦੀ ਮੰਗ ਸੀ ਕਿ ਸਾਡੀ ਇਹ ਬੀਮੇ ਦੀ ਜਿਹੜੀ ਰਾਸ਼ੀ ਦੀ ਲਿਮਟ ਆ ਉਹ 2 ਕਰੋੜ ਰੁਪਏ ਕੀਤੀ ਜਾਣੀ ਜਿਆਦਾ ਯਾਨੀ ਕਿ ਡਬਲ ਕੀਤੀ ਜਾਵੇ ਇਹ ਚੰਦ ਦੇਰ ਪਹਿਲਾਂ ਇਹ ਡਿਮਾਂਡ ਥੋੜੇ ਦਿਨ ਪਹਿਲਾਂ ਆਈ ਸੀਗੀ ਅੱਜ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਮੂੱਚੀ ਕੈਬਨਟ ਨੇ ਇੱਕ ਅਹਿਮ ਫੈਸਲਾ ਲੈਂਦੇ ਆ ਉਹ ਜਿਹੜੀ ਮੰਗ ਆ ਸਾਡੇ ਵਪਾਰੀ ਭਰਾਵਾਂ ਦੀ ਪੰਜਾਬ ਦੇ ਵਪਾਰੀਆਂ ਦੀ ਉਹ ਪ੍ਰਵਾਨ ਕੀਤੀ ਉਹ ਰਾਸ਼ੀ ਜਿਹੜੀ ਆ ਉਹ ਵਧਾ ਕੇ ਉਹ 2 ਕਰੋੜ ਕੀਤੀ ਐ ਸੋ ਮੈਂ ਸਮਝਦਾ ਇਹਦਾ ਬਹੁਤ ਵੱਡੇ ਪੱਧਰ ਤੇ ਵਪਾਰੀ ਭਰਾਵਾਂ ਨੂੰ ਸਾਡਿਆਂ ਨੂੰ ਪੰਜਾਬ ਨੂੰ ਫਾਇਦਾ ਹੋਊਗਾ ਇਸੇ ਤਰ੍ਹਾਂ ਹਾਊਸਿੰਗ ਦੇ ਅੰਦਰ ਪੰਜਾਬ ਹਾਊਸਿੰਗ ਦੇ ਅੰਦਰ ਜਿਹੜੀ ਕਿ ਐਕਸਟਰਨਲ ਡਿਵੈਲਪਮੈਂਟ ਚਾਰਜ ਹੁੰਦਾ ਸੀ ਈਡੀਸੀ ਦੇ ਚਾਰਜ ਸਾਡੇ ਈਡੀਸ ਦੇ ਚਾਰਜ ਖਾਸ ਕਰਕੇ ਕੋਲੋਨਾਈਜ਼ਰ ਜਿਹੜੇ ਕਿ ਕਾਫੀ ਸਮੇਂ ਤੋਂ ਜਿਨ੍ਹਾਂ ਦੇ ਪੈਂਡਿੰਗ ਪਏ ਸੀਗੇ ਉਹਨਾਂ ਦੀ ਮਿਆਦ ਖਤਮ ਹੋ ਚੁੱਕੀ ਸੀਗੀ ਸੋ ਉਹਦੇ ਲਈ ਅਸੀਂ ਤਿੰਨ ਕਿਸ਼ਤਾਂ ਉਹਨੂੰ ਡੇਢ ਸਾਲ ਉਹਨਾਂ ਨੂੰ ਹੋਰ ਸਮਾਂ ਪੰਜਾਬ ਦੇ ਜਿਹੜੇ ਡਿਵੈਲਪਰ ਨੇਗੇ ਪੰਜਾਬ ਦੇ ਕਲੋਨਾਈਜ਼ਰ ਨੇਗੇ ਉਹਨੂੰ ਡੇਢ ਸਾਲ ਦਾ ਹੋਰ ਸਮਾਂ ਦਿੱਤਾਗਾ ਕਿ ਡੇਢ ਸਾਲ ਦੇ ਅੰਦਰ ਤੁਸੀਂ ਤਿੰਨ ਕਿਸ਼ਤਾਂ ਚ 6-6 ਮਹੀਨੇ ਬਾਅਦ ਤਿੰਨ ਕਿਸ਼ਤਾਂ ਦੇ ਵਿੱਚ ਤੁਸੀਂ ਜਿਹੜੇ ਐਕਸਟਰਨਲ ਡਿਵੈਲਪਮੈਂਟ ਚਾਰਜ ਨੇਗੇ ਉਹ ਭਰੋ ਤਾਂ ਕਿ ਕਿਸੇ ਕਿਸਮ ਦੀ ਦਿੱਕਤ ਆਮ ਲੋਕਾਂ ਨੂੰ ਨਾ ਰਹੇ ਇੱਕ ਉਹ ਡਿਵੈਲਪਮੈਂਟ ਚਾਰਜ ਨਾ ਪਰਾਉਣ ਦੇ ਕਾਰਨ ਬਹੁਤ ਸਾਰੇ ਕੰਮ ਜਿਹੜੇ ਉਹਨਾਂ ਕਲੋਨੀਆ ਦੇ ਅੰਦਰ ਲੋਕ ਰਹਿੰਦੇ ਰਗੇ ਜਾਂ ਉਹਨਾਂ ਹਾਊਸਿੰਗ ਦੇ ਅੰਦਰ ਲੋਕ ਰਹਿੰਦੇ ਨੇਗੇ ਉਹਨਾਂ ਦੀ ਬਹੁਤ ਭਾਰੀ ਦਿੱਕਤ ਆਉਂਦੀ ਸੀਗੀ ਸੋ ਅੱਜ ਇੱਕ ਫੈਸਲਾ ਕੀਤਾਗਾ ਕਿ ਇਹ ਉਹ ਜਦੋਂ ਨਹੀਂ ਭਰੇ ਸੀ ਤਾਂ ਉਹਨਾਂ ਦੇ ਕੰਮ ਰੁਕ ਗਏ ਸੀ ਬਹੁਤ ਵੱਡੇ ਪੱਧਰ ਤੇ ਸੋ ਅਸੀਂ ਡੇਢ ਸਾਲ ਦਾ ਸਬਾ ਦਿੱਤਾਗਾ ਕਿ 6-6 ਮਹੀਨੇ ਤਿੰਨ ਕਿਸ਼ਤਾਂ ਦੇ ਵਿੱਚ ਤੁਸੀਂ ਆਪਣੇ ਐਕਸਟਰਨਲ ਡਿਵੈਲਪਮੈਂਟ ਚਾਰਜ ਨੇ ਜਿਹੜੇ ਉਹ ਵੀ ਭਰਾਓ ਇਸੇ ਤਰ੍ਹਾਂ ਇਹਨਾਂ ਵਪਾਰ ਮਿਲਣੀਆਂ ਦੇ ਦੌਰਾਨ ਵਪਾਰ ਮਿਲਣ ਦੀਆਂ ਤੇ ਹੋਰ ਵੱਡੀ ਮੰਗ ਜਿਹੜੀ ਸੀਗੀ ਪੰਜਾਬ ਚ ਉੱਪਰ ਕੇ ਸਾਹਮਣੇ ਆਈ ਸੀ ਜਿਹੜੀ ਸਾਡੀ OTS ਵਨ ਟਾਈਮ ਸੈਟਲਮੈਂਟ ਸਕੀਮ ਆ ਜਿਹੜੀ ਬੈਠਦੇ ਸਮੇਂ ਦੀ ਜੋ ਹੋਰ ਬਹੁਤ ਪੁਰਾਣੇ ਕੇਸਾਂ ਦੀ ਸਕੀਮ OTS ਦੀ ਅਸੀਂ ਕੱਢੀ ਸੀਗੀ OTS 300 ਅਸੀਂ ਕਹਿ ਦਈਏ ਜੇ ਮੈਂ ਤਿੰਨ ਕਾਂ ਤਾਂ ਠੀਕ ਆ OTS 223 ਉਹਦਾ ਸਮਾਂ ਵਧਾਉਣ ਦੀ ਜਿਹੜੀ ਆ ਮੰਗ ਆਈ ਸੀ ਕਿ ਉਹ ਜੂਨ ਤੱਕ ਉਹ ਜੂਨ ਤੱਕ ਕਰ ਦਿੱਤਾ ਜਾਵੇ ਤਾਂ ਕਿ ਜਿਹੜਾ ਹੈਗਾ ਕਿ 15 ਮਾਰਚ ਤੋਂ ਤੁਹਾਨੂੰ ਪਤਾ ਕਿ ਉਹ ਕੋਰਟ ਦਾ ਪ੍ਰੋਸੈਸ ਸ਼ੁਰੂ ਹੋ ਜਾਣਾਗਾ 31 ਮਾਰਚ ਤੋਂ ਬਾਅਦ ਕਾਫੀ ਸਾਰੀਆਂ ਦਿੱਕਤਾਂ ਸਾਡੇ ਪੰਜਾਬ ਦੇ ਵਪਾਰੀਆਂ ਨੂੰ ਆ ਰਹੀਆਂ ਸੀਗੀਆਂ ਉਹ ਓਟੀਐ ਸਕੀਮ ਦੇ ਤਹਿਤ ਜਿਹੜਾ ਅਸੀਂ 30 ਜੂਨ ਤੱਕ 30 ਜੂਨ ਤੱਕ ਜਿਹੜਾ ਹੈਗਾ ਉਹ ਸਮਾਂ ਵਧਾਇਆਗਾ ਔਰ ਤਿੰਨ ਮਹੀਨੇ ਦੀ ਜਿਹੜੀ ਰਾਹਤ ਵੱਡੀ ਰਾਹਤ ਵੱਡੀ ਰਾਹਤ ਜਿਹੜੀ ਆ ਉਹ ਪੰਜਾਬ ਦੇ ਮਲਾਦਬਾ ਸੌਰੀ ਪੰਜਾਬ ਦੇ ਵਪਾਰੀਆਂ ਦਿੱਤੀ ਹੈਗੀ ਸੋ ਇਹਦੇ ਨਾਲ ਜਿਹੜੀ ਮੈਂ ਇੱਕ ਹੋਰ ਵੀ ਤੁਹਾਡੇ ਨਾਲ ਅੰਕੜਾ ਸਾਂਝਾ ਕਰਾਂ ਕਿ OTS ਜਿਹੜੀ ਪਹਿਲੇ ਵਾਰ ਆਈ ਸੀਗੀ ਉਸ OTS ਦੇ ਵਿੱਚ ਸਿਰਫ ਤੇ ਸਿਰਫ ਪਹਿਲੀ OTS 2021 B 24 ਸੀ ਉਹਦੇ ਚ 4 ਕਰੋੜ 37 ਲੱਖ ਰੁਪਏ ਉਸ ਸਮੇਂ ਦੀ ਸਰਕਾਰ ਨੇ ਕਮਾਏ ਸੀ OTS 2 ਜਿਹੜੀ ਦੂਜੀ ਵਾਰ ਦੂਜੀ ਸਰਕਾਰ ਨੇ ਕਾਂਗਰਸ ਪਾਰਟੀ ਸਮੇਂ ਆਈ ਸੀ ਉਹਨੇ 4.93 ਕਰੋੜ ਰੁਪਏ ਉਹਦੇ ਚ ਬਚਾਏ ਸੀ ਜਿਹੜੀ OTS ਤੀਜੀ ਜਿਹੜੀ ਸਾਡੀ ਸਰਕਾਰ ਦੀ ਚੱਲ ਰਹੀ ਆ ਪ੍ਰੈਜ਼ੈਂਟ OTS ਚੱਲ ਰਹੀ ਆ ਇਹਦੇ ਵਿੱਚ 47 ਕਰੋੜ 50 ਲੱਖ ਰੁਪਏ 47 ਕਰੋੜ 50 ਲੱਖ ਰੁਪਏ ਜਿਹੜੇ ਨੇਗੇ ਹੁਣ ਤੱਕ ਇਸ OTS ਦੇ ਰਾਹੀਂ ਪੰਜਾਬ ਸਰਕਾਰ ਨੂੰ ਮਿਲ ਚੁੱਕੇ ਨੇ ਯਾਨੀ ਸਭ ਤੋਂ ਸਕਸੈਸਫੁਲ ਸਭ ਤੋਂ ਸਕਸੈਸਫੁਲ OTS ਸਕੀਮ ਜਿਹੜੀ ਆ ਇਹ ਪੰਜਾਬ ਦੇ ਵਪਾਰੀਆਂ ਲਈ ਪੰਜਾਬ ਦੇ ਲੋਕਾਂ ਲਈ ਸਾਬਤ ਹੋਈ ਆ ਹੁਣ ਤੱਕ ਹੁਣ ਤੱਕ ਲਗਭਗ 4100 41000 41814 ਐਪਲੀਕੇਸ਼ਨ 41814 ਐਪਲੀਕੇਸ਼ਨ 60000 ਚੋਂ 60000 ਚੋਂ 41814 ਜਿਹੜੀਆਂ ਐਪਲੀਕੇਸ਼ਨਾਂ ਨੇ ਉਹ ਸਾਨੂੰ ਰੀਸੀਵ ਹੋ ਚੁੱਕੀਆਂ ਨੇ ਜਿਨ੍ਹਾਂ ਦਾ 1 ਲੱਖ ਤੱਕ ਦਾ 100% ਵੇਵ ਆਫ ਹੋਣਾਗਾ 100% ਮਾਫ ਹੋਣਾਗਾ ਉਹ 100% ਐਪਲੀਕੇਸ਼ਨਾਂ ਡਿਪਾਰਟਮੈਂਟ ਕੋ ਯਾਦ ਆ ਚੁਕੀਆਂ ਨੇ ਯਾਨੀ ਕਿ ਸਭ ਤੋਂ ਸਕਸੈਸਫੁਲ ਜਿਹੜੀ ਅੱਜ ਦੀ ਇਹ ਪੋਟੀਐਸ 3 ਸਕੀਮ ਜਿਹੜੀ ਆ ਉਹ ਕਾਮਯਾਬ ਰਹੀ ਆ ਔਰ ਲਗਾਤਾਰ ਇਸੇ ਗੱਲ ਕਰਕੇ ਸਿੱਧਾ 3 ਮਹੀਨੇ ਦਾ ਸਮਾਂ ਬਤਾਇਆ ਗਿਆ ਕਿਉਂਕਿ ਵਪਾਰੀ ਪੰਜਾਬ ਦੇ ਵਪਾਰੀ ਭਰਾਵਾਂ ਦੀ ਇੱਕ ਵੱਡੀ ਜਿਹੜੀ ਉਹ ਮੰਗ ਸੀ 30 ਜੂਨ ਤੱਕ ਇਹਦਾ ਅਸੀਂ ਸਮਾਂ ਬਤਾਇਆ ਗਿਆ ਇਸੇ ਤਰ੍ਹਾਂ ਐਕਸਾਈਜ਼ ਪਾਲਿਸੀ ਕਿਉਂਕਿ ਹਰੇਕ ਸਾਲ ਨਮੀਕ ਸਾਈਟ ਪਾਲਿਸੀ ਹੁੰਦੇ ਵਿੱਚ ਆਉਂਦੀ ਆ 31 ਮਾਰਚ ਨੂੰ ਸਾਲ ਦਾ ਐਂਡ ਹੁੰਦਾਗਾ 31 ਮਾਰਚ ਤੋਂ ਪਹਿਲਾਂ ਪਹਿਲਾਂ ਨਵੀਂ ਐਕਸਾਈਜ਼ ਪਾਲਿਸੀ ਜਿਹੜੀ ਆ ਉਹ ਲੈ ਕੇ ਜਾਣੀ ਹੁੰਦੀ ਆ ਸੋ ਨਵੀਂ ਐਕਸਾਈਜ਼ ਪਾਲਿਸੀ ਜਿਹੜੀ ਆ ਉਹ ਪਹਿਲੀ ਤੀਜੀ ਵਾਰ ਇਸ ਸਰਕਾਰ ਦੀ ਤੀਜੀ ਐਕਸਾਈਜ਼ ਪਾਲਿਸੀ ਜਿਹੜੀ ਆ ਉਹ ਪੰਜਾਬ ਚ ਲਿਆਂਦੀ ਗਈ ਆ ਸੋ ਇਹਦੇ ਨਾਲ 10000 ਕਰੋੜ ਤੋਂ ਉੱਪਰ ਦਾ ਮਾਲੀਆ ਪੰਜਾਬ ਸਰਕਾਰ ਨੂੰ ਪਹਿਲੀ ਵਾਰ ਪ੍ਰਾਪਤ ਹੋਊਗਾ 10000 ਕਰੋੜ ਦਾ ਮਾਲੀਆ ਪਹਿਲੀ ਵਾਰ ਐਕਸਾਈਜ਼ ਪਾਲਿਸੀ ਤੋਂ ਪੰਜਾਬ ਨੂੰ ਮਿਲੂਗਾ ਜਦੋਂ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਸ ਸਮੇਂ ਮਾਲੀਆ 6152 ਕਰੋੜ ਰੁਪਏ ਤੱਕ ਸੀਮਤ ਸੀ 6152 ਕਰੋੜ ਰੁਪਏ ਤੱਕ ਸੀਮਤ ਸੀ ਜਿਹੜਾ ਕਿ 2 ਸਾਲਾਂ ਦੀ ਸਾਡੀ ਨਵੀਂ ਐਕਸਾਈਜ਼ ਪਾਲਿਸੀ ਦੇ ਕਾਰਨ 10000 ਕਰੋੜ ਤੋਂ 10000 ਕਰੋੜ ਦਾ ਅੰਕੜਾ ਪਾਰ ਕੀਤਾਗਾ ਪੰਜ ਅੰਕਾਂ ਦੇ ਅੰਦਰ ਸਾਡਾ ਅੰਕੜਾ ਪਹੁੰਚ ਗਿਆਗਾ ਬਹੁਤ ਵੱਡੀ ਪ੍ਰਾਪਤੀ ਆ ਸੋ ਅੱਜ ਨਵੀਂ ਜਿਹੜੀ ਐਕਸਰਸਾਈਜ਼ ਪਾਲਸੀ ਉਹ ਅਸੀਂ ਲਿਆਂਦੀ ਆ ਧੰਨਵਾਦ ਜੀ ਸੱਚੀ ਇੰਜੇਸ ਨਹੀਂ ਕੌਂਫਰਮ ਕਰਾਉਂਦਾ ਸਰ